ਹਾਂਜੀ, ਕਿੱਦਾਂ ਜੀ, ਕੀ ਹਾਲ ਚਾਲ ਏ? ਅੱਜ ਦੀ ਵੀਡੀਓ ਉਹਨਾਂ ਲਈ ਏ ਵੀ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ ਤੇ ਪੰਜਾਬ 'ਚ ਪੈਸਾ ਨਹੀਂ ਬਣਦਾ। ਅੱਜ ਹੁਣ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਪੈਸਾ ਬਣਦਾ ਹੈ ਤੇ ਕਿੱਦਾਂ ਕੰਮ ਹੁੰਦਾ। ਮਿਲਾਨੇ ਆ ਤੁਹਾਨੂੰ ਇੱਕ ਭਾਜੀ ਨਾਲ। ਹਾਂਜੀ, ਕਿੱਦਾਂ ਭਾਜੀ?
ਬਹੁਤ ਵਧੀਆ।
ਇੱਧਰ ਆ ਜਿਓ ਮਾੜਾ ਜਿਹਾ, ਇਹ 'ਚ ਆਵਾਜ਼ ਨਹੀਂ ਜੇ ਆਉਣੀ। ਹਾਂਜੀ, ਕੀ ਹਾਲ ਚਾਲ ਭਾਜੀ?
ਬਹੁਤ ਵਧੀਆ ਜੀ।
ਇਹ ਤੁਸੀਂ ਚਲਾਉਂਦੇ ਰਸ ਦਾ ਰੇਹੜਾ?
ਹਾਂਜੀ, ਅਸੀਂ ਚਲਾਉਂਦੇ ਜੀ।
ਚਲੋ ਵਧੀਆ। ਮੈਂ ਹੁਣ ਭਾਜੀ ਹੁਣਾਂ ਨਾਲ ਗੱਲ ਕਰਨੀ ਡਿਆ ਸੀ, ਜਦੋਂ ਇਹਨਾਂ ਆਪਣੀ ਦਿਹਾੜੀ ਦੱਸੀ, ਕਹਿੰਦੇ ਵੀ ਬੰਦੇ ਸਾਡੇ ਕੰਮ ਨਹੀਂ ਕਰਦੇ ਤੇ ਇੰਨੀ ਦਿਹਾੜੀ ਬਣਦੀ। ਮੈਂ ਆਪ ਸੁਣ ਕੇ ਹੈਰਾਨ ਹੋ ਗਿਆ ਤੁਹਾਡੇ। ਦੱਸਦੇ ਭਾਜੀ ਬਈ ਇਹ ਤੋਂ ਤੁਸੀਂ ਕਿੰਨੀ ਕੁ ਦਿਹਾੜੀ ਕਮਾ ਲੈਂਦੇ ਆ?
ਇਹ 'ਚੋਂ 1500-1600 ਰੁਪਈਆ ਬਚ ਜਾਂਦਾ ਸਾਰੇ ਖਰਚੇ ਕੱਢ ਕੇ।
ਮਤਲਬ ਦਿਹਾੜੀ ਦਾ 1500-1600 ਰੁਪਈਆ ਕਮਾ ਲੈਂਦੇ ਆ?
ਹਾਂਜੀ, ਹਾਂਜੀ।
ਤੇ ਚਲੋ ਵਧੀਆ। ਤੇ ਤੁਸੀਂ ਮੈਨੂੰ ਹੁਣ ਦੱਸਣ ਡਏ ਕਦੇ ਕਦੇ 2000 ਲਾਗੇ, 1800 ਲਾਗੇ ਵੀ ਦਿਹਾੜੀ ਬਣ ਜਾਂਦੀ, ਸੱਚੀ ਗੱਲ ਆ?
ਸੀਜ਼ਨ ਦੇ ਹਿਸਾਬ ਨਾਲ ਵਾ, ਕੱਲ੍ਹ ਹੁਣ 1800 ਵੀ ਬਣ ਗਿਆ।
ਕੱਲ੍ਹ 1800 ਬਣਿਆ ਸੀ?
ਹਾਂਜੀ, ਨਾਲ ਡੈਂਟ
ਆ ਰੇਹੜੀ ਤੋਂ, ਗੰਨਿਆਂ ਦੀ ਰਸ ਤੋਂ।
ਹਾਂਜੀ।
ਵੀ ਇੰਨਾ ਬਚ ਜਾਂਦਾ ਆ। ਤੇ ਆਪਣੇ ਬੰਦੇ ਕਹਿੰਦੇ ਕੰਮ ਹੀ ਹੈ ਨਹੀਂ ਇੱਥੇ, ਵੀ ਏਦਾਂ ਖਰਚਾ ਨਹੀਂ ਚੱਲਦਾ, ਪੈਸੇ ਹੈ ਨਹੀਂ।
ਬਾਹਰ ਭਾਜੀ ਭਾਵੇਂ ਟੋਇਲਟਾਂ ਸਾਫ਼ ਕਰਦੇ ਹੋਣ।
ਹਾਂਜੀ, ਹਾਂਜੀ।
ਜਾ ਕੇ ਤੇ ਉੱਥੇ ਕਹਿਣਾ ਅਮਰੀਕਾ ਗਏ ਹੋਏ ਆ, ਇੱਥੇ ਆ ਕੇ ਮੁੰਦਰੀਆਂ ਦਿਖਦੀਆਂ ਵਾ, ਬਾਹਰ ਪਤਾ ਲੱਗਦਾ ਬਈ ਕੀ ਕੰਮ ਵਾ।
ਬਿਲਕੁਲ ਜੀ, ਬਿਲਕੁਲ। ਹਾਂਜੀ। ਆਹ ਵੇਖ ਲਓ ਭਾਜੀ ਹੁਣੀ ਰਸ ਵੇਚਦੇ ਨੇ, ਕਹਿੰਦੇ ਵੀ ਦਿਹਾੜੀ 1500 ਤੋਂ ਕਦੇ ਘਟੀ ਨਹੀਂ। ਚਲੋ 1200, 1300, 1500 ਜੋ ਵੀ ਰੱਖ ਲਓ, ਤੇ ਕਹਿੰਦੇ ਕਦੇ ਕਦੇ 2000 ਨੂੰ ਵੀ ਚੜ੍ਹ ਜਾਂਦਾ।
ਹਾਂਜੀ, ਹਾਂਜੀ।
ਤੇ ਬੜਾ ਵਧੀਆ ਭਾਜੀ, 50-60 ਹਜ਼ਾਰ ਬਣਾਈ ਜਾਂਦੇ ਮਹੀਨੇ ਦਾ। ਤੇ ਮੇਰਾ ਵੀਰ, ਕੰਮ ਦੀ ਸ਼ਰਮ ਨਾ ਮੰਨਿਆ ਕਰੋ ਤੇ ਕੰਮ ਨਾ ਜਿਹੜਾ ਵੀ ਆ ਤਾਂ ਇਹਦਾ।